ਆ ਜਾਓ ਉਹਨਾਂ ਨੂੰ, ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਦਰਸ਼ਨ ਕਰੋ ਜੀ, ਭਾਈ ਕਾਹਨ ਸਿੰਘ ਨਾਭਾ ਜੀ ਦਾ ਲਿਖਿਆ ਹੋਇਆ ਮਹਾਨ ਕੋਸ਼।
ਭਾਈ ਕਾਹਨ ਸਿੰਘ ਦਾ ਮਹਾਨ
ਤੇ ਇਹ ਕਿਤੇ ਹੋਰ ਨਹੀਂ, ਆਪਾਂ ਇੱਥੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆ। ਇਹਨਾਂ ਨੇ ਜੀ ਤਿੰਨ ਟਰਾਲੀਆਂ ਮਹਾਨ ਕੋਸ਼ ਗ੍ਰੰਥ ਦੀਆਂ ਟੋਏ ਪੱਟ ਕੇ ਥੱਲੇ, ਉਹ ਦੇਖੋ ਪਾਣੀ ਭਰਿਆ ਹੋਇਆ ਇਹਦੇ ਵਿੱਚ, ਬਕਾਇਦਾ ਪਾਣੀ ਭਰਿਆ ਹੋਇਆ, ਉੱਤੇ ਮਿੱਟੀ ਪਾਉਣ ਨੂੰ ਤਿਆਰੀ ਹੈ ਇਹਨਾਂ ਦੀ। ਤਿੰਨ ਟਰਾਲੀਆਂ ਦੱਬ ਚੁੱਕੇ ਨੇ ਇਹ ਇੱਥੇ, ਤੇ ਇੱਕ ਟਰਾਲੀ ਹਜੇ ਇਹਨਾਂ ਦੀ ਬਾਹਰ ਘੇਰੀ ਵੀ ਹੈ ਵਿਦਿਆਰਥੀਆਂ ਨੇ। ਤੇ ਹਜੇ ਹੋਰ ਪਤਾ ਨਹੀਂ ਕਿੰਨਾ ਕੁ ਗ੍ਰੰਥ ਆ ਜਿਹੜਾ ਇਹ ਛਪਾਈ ਕਰਕੇ ਕਹਿੰਦੇ ਵੀ ਇਹਦੇ 'ਚ ਗਲਤੀਆਂ ਨੇ, ਇਹ ਚੀਜ਼ ਕਹਿ ਕੇ ਇਹ ਦੱਬਤਾ ਸਾਰਾ। ਤੇ ਗਲਤੀਆਂ ਨੇ, ਗਲਤੀਆਂ ਤੇ ਕਿਸੇ ਨੇ ਹੋਰ ਨੇ ਨਹੀਂ ਨਾ ਕੀਤੀਆਂ, ਥੋਨੇ ਕਰੀਆਂ ਨੇ। ਤੇ ਐਸਜੀਪੀਸੀ, ਬੁੱਢਾ ਦਲ ਤੇ ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਇਹਦੇ ਉੱਤੇ ਕੋਈ ਵੱਡਾ ਐਕਸ਼ਨ ਲਿੱਤਾ ਜਾਵੇ। ਇਹਨਾਂ ਨੇ ਪਹਿਲਾਂ ਵੀ ਬਹੁਤ ਧਾਰਮਿਕ ਗ੍ਰੰਥ ਪਤਾ ਨਹੀਂ ਕਿੰਨਾ ਕੁਝ ਗੁਪਤ ਕਰਤਾ, ਜਿਹੜਾ ਇਹਨਾਂ ਨੇ ਪਬਲਿਕ ਹੀ ਕਰਨਾ ਸੀ, ਸੰਗਤ ਨੂੰ ਦੇਣਾ ਸੀ, ਉਹ ਸੰਗਤ ਤੋਂ ਇਹਨਾਂ ਨੇ ਲੁਕੋਤਾ, ਗਾਇਬ ਕਰਤਾ। ਤੇ ਇਹ ਲੜਾਈ ਹੁਣ ਇਤਿਹਾਸ ਦੀ ਆ, ਜੇ ਇਤਿਹਾਸ ਨਹੀਂ ਰਹੂਗਾ ਤਾਂ ਆਪਣੇ ਕੋਲ ਕੁਝ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।